ਇੱਥੇ ਹੁਣੇ 베ੜੀ ਜਾਣੀ ਆ ਮੇਰੇ ਪਿਆਰੇ ਭੈਣ ਜੀ ਇੱਥੇ ਖੜ੍ਹਜੋ ਵਿੱਚ ਬੈਠ ਕੇ ਆਪਣੇ ਬੇਟੇ ਲੈ ਆਓ ਕੱਢ ਕੇ ਠੀਕ ਹੈ ਮੀਲਾਂ ਦੇ ਮੀਲ ਸਭ ਪਾਸੇ ਪਾਣੀ ਪਾਣੀ ਹੋ ਗਿਆ ਕਿੱਥੇ ਕੱਲੇ ਹਿੱਸੇ ਦੇ ਹਰਿਆ ਭਰਿਆ ਇਲਾਕਾ ਹਿੱਸੇ ਦਾ ਆ ਕੱਲੇ ਕੱਲੇ ਜੀ ਨੂੰ ਲੈ ਕੇ ਜਾਵਾਂਗੇ ਤੁਹਾਨੂੰ ਹਰ ਚੀਜ਼ ਖਾਣ ਪੀਣ ਦੀ ਪਚਾਵਾਂਗੇ ਦੋ ਸਭ ਲਈ ਖਾਣਾ ਖਾਣਾ ਦੋ ਸਿੰਘ ਸਾਹਿਬ ਇਹ ਕਿਤੇ ਸਾਡੀਆਂ ਉਹਨਾਂ ਭੈਣਾਂ ਨੂੰ ਪਹਲ ਦੇਣੀ ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਬਹੁਤ ਧੰਨਵਾਦ ਸਤਿਓ ਸਵਾਗਤ ਲਾ ਜੀ ਦਾ ਕੰਟੀਨ ਦੇ ਵਿੱਚ ਚਾਹ ਦਾ ਪੂਰਾ ਸਬੰਧ ਹੈ ਠੀਕ ਹੈ ਚਾਹ ਦੇ ਨਾਲ ਮੁਰਗੇ ਲੰਗੜ ਵੀ ਲਾਉਂਦੇ ਪਰ ਪਹਿਲਾਂ ਜਿਹੜਾ ਬੰਦਾ ਇੱਥੇ ਛੱਡ ਕੇ ਜਾਂਦੇ ਉਹ ਚਾਹ ਮਿਲਣੀ ਚਾਹੀਦੀ ਹੈ ਠੀਕ ਮਿਲੇਗੀ ਚਾਹ ਦੇ ਨਾਲ ਕੁਝ ਖਾਣ ਦੀ ਮਿਲਣਾ ਚਾਹੀਦਾ ਠੀਕ ਹੈ ਗੱਦੀ ਪੂਰੀ ਪਾਣੀ ਦੀ ਇੱਥੇ ਟੈਂਕ ਦੇ ਕਿਹੜੀ ਤੇ ਦੂਜੀ ਪਵਾ ਦਿਓ ਰਾਤ ਦਿਨ 24 ਘੰਟੇ ਇੱਥੇ ਮضان ਚ ਰਹਿਣਾ ਬਿਲਕੁਲ ਆਪ ਦੇਸ਼ ਦੀ ਸੇਵਾ ਕਰ ਰਹੇ ਹੋ ਐਸ ਵੇਲੇ ਜੇ ਦੂਜੀ ਸੇਵਾ ਵੀ ਕਰਦੇ ਹਾਂ ਬਿਲਕੁਲ ਠੀਕ ਹੈ ਨਾ ਮੈਂ ਜੀਸੀਬੀ ਭੇਜਤੀ ਆ ਹੋਰ ਜਿਹੜੀ ਚੀਜ਼ ਦੀ ਲੋੜ ਹੋਈ ਦੱਸਿਓ ਕੋਹ ਜੀ ਐਸਬੀ ਆ ਇਹ ਨੁਕੀਸ ਸਮਾਨ ਵਸਤਿਆਈ ਦਾ ਹੋਗਾ ਉਹ ਸਭ ਜਿਹੜਾ ਆਪਾਂ ਲੈ ਕੇ ਦਾਂਗੇ ਇਹ ਇਹ ਮੈਂ ਕਹਿਣਾ ਸੀਗਾ ਤੁਹਾਨੂੰ ਸਾਧਨ ਤੁਸੀਂ ਘਬਰਾਉਣਾਂ ਦੀ ਦਿਲ ਨਹੀਂ ਛੱਡੋ ਤੁਹਾਡੇ ਨਾਲ ਆਂ ਸੀ ਸਰਕਾਰ ਤੁਹਾਡੇ ਨਾਲ ਐਸੀ ਤੁਹਾਡੇ ਨਾਲ ਐ ਠੀਕ ਹੈ ਨਾ ਜਿਹੜੀ ਚੀਜ਼ ਦੀ ਲੋੜ ਪਈ ਮੈਨੂੰ ਫੋਨ ਕਢਵਾ ਦਿੰਦੇ ਠੀਕ ਹੈ ਠੀਕ ਹੈ ਤੁਹਾਡੇ ਕੋਲ ਚੀਜ਼ ਪਹੁੰਚ ਜੂਗੀ ਲੰਗਰ ਚਾਹੀਦਾ ਦੰਗਵਾਂ ਲਈ ਚਾਹਦਾ ਚਾਹੀਦਾ ਕੁਝ ਚਾਹੀਦਾ ਤੁਹਾਡੇ ਕੋਲ ਪੁੱਛਾ ਦੇਵਾਂਗੇ ਦੇਖੋ ਕੀ ਬਣ ਗਿਆ ਸਭ ਜਲਥਾਲੀ ਇੱਕ ਹੋ ਗਿਆ ਸੁਰੇ ਆਪਣੇ ਆਪਾ ਕੀਤਾ ਉਹਦਾ ਆਚਾਰ ਦਾ ਬਦਲਣਾ ਪੰਜਾਬ ਐਗਰੋ ਦਾ ਜਿਹੜਾ ਐਮਡੀ ਆ ਉਹਨੂੰ ਕਹਿ ਦੇਣਾ ਉਹ ਇੱਥੇ ਮਂਗਾਸਣ ਕਿਦਾ ਡੰਗਾ ਠੀਕ ਆ ਹਾਂਜੀ ਹਾਂਜੀ ਤੋ ਆ ਬੱਚੇ ਨੂੰ ਮਿਲਿਆ ਰੋਟੀ ਇਹਦਾ ਚਾਹ ਉਹਦਾ ਹੈਗਾ ਕੱਲ ਆ ਚਾਹ ਜਿਹੜਾ ਡੰਗਾਂ ਵਾਲਾ ਉਹ ਤੁਹਾਨੂੰ ਮਿਲ ਜੂਗਾ ਬਾਕੀ ਠੀਕ ਆ ਕੋਈ ਗੱਲ ਚਾਹ ਰਾਂ ਕੱਲ ਮੈਂ ਡੰਗਾਂ ਦਾ ਭੇਜ ਦਾਂ ਹਾਂ ਆਰਡਰ ਕੀਤਾ ਸ਼ਾਮ ਤੱਕ ਪਹੁੰਚ ਜਾਣਾ ਰਾਸ਼ਨ ਦੀ ਮੰਗ ਕਰ ਰਹੇ ਸੀ ਜੀ ਚਲਿਏ ਦੋ ਬੇੜੀਆਂ ਦਾ ਕਦੋਂ ਪਤਾ ਮੈਂ ਚੱਲ ਦਾਂਦਾ ਰੱਖਦੇ ਆ ਇੱਕ ਦਿਓ ਦੱਸਿਓ ਦੇਖੋ ਇੱਕ ਜਾ ਭੇਜੋ ਠੀਕ ਆ ਆਪੋ ਵੰਡ ਕੇ ਪੰਜਾਬੀ ਫਿਰ ਆਪਣੇ ਕਦਾਨਾ ਮੋਹ ਕਰਦੇ ਆ ਆਪਣੇ ਡੰਗਰ ਬੱਚੇ ਦਾ ਮੋਹ ਕਰਦੇ ਆ ਇਸ ਕਰਕੇ ਵੱਲੋਂ ਜਿਹੜਾ ਉਹ ਨਹੀਂ ਆਏ ਮਤਲਬ ਹੁਣ ਸਾਡੀ ਡਿਊਟੀ ਆ ਸਭ ਨੂੰ ਲੈ ਕੇ ਆਵਾਂਗੇ ਆਪਣੇ ਤੋਂ ਦੱਸੋ ਕਿੰਨੇ ਜਾਨਾ ਬਾਹਰ ਜਾਣਾ ਅਸੀਂ ਦੋ ਬੇੜੀਆਂ ਹੁਣ ਇੱਥੇ ਲਾ ਦਿੰਦੇ ਉਠਾਓ ਬਿਠਾਓ ਆਈ ਨਾਲੇ ਤੇ ਲੱਗੇ ਚਮਿਆਰੀ ਦਾ ਮੰਡੀ ਐ ਇੱਥੇ ਵੀ ਅਸੀਂ ਪ੍ਰਬੰਧ ਕੀਤਾ ਜਿਹੜੇ ਸਾਡੇ ਅੱਗੋਂ ਹੁਣ ਪਾਣੀ ਬਿਲਕੁਲ ਇੱਥੇ ਨੇੜੇ ਆ ਗਿਆ ਉੱਥੋਂ ਜਿਹੜੇ ਸਾਡੇ ਕਿਸਾਨ ਉੱਠ ਕੇ ਆਦੇ ਉਹਨਾਂ ਦੇ ਪਸ਼ੂਆਂ ਲਈ ਉਹਨਾਂ ਦੇ ਰਹਿਣ ਲਈ ਕੁਝ ਸਾਰੇ ਪੁਰਾਣੇ ਗੁਜਰ ਭਾਈਚਾਰੇ ਦੇ ਲੋਕ ਆ ਉਹ ਵੀ ਆਏ ਆ ਸਭ ਲਈ ਅਸੀਂ ਪ੍ਰਬੰਧ ਕੀਤਾ ਉਹ ਸਭ ਦਾ ਪ੍ਰਬੰਧ ਦੇਖ ਰਹੇ ਜਿਹੜੀ ਜਿਹੜੀ ਚੀਜ਼ ਚਾਹੀਦੀ ਆ ਲੰਗਰ ਚਾਹੀਦਾ ਜੋ ਕੁਝ ਵੀ ਚਾਹੀਦਾ ਉਹ ਹਰ ਚੀਜ਼ ਅਸੀਂ ਪਹੁੰਚਾ ਰਹੇ ਸਦਾਤ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ ਇਹਨਾਂ ਸਾਦੇ ਹੀ ਹਰ ਪੀੜਤਾ ਦੇ ਨਾਲ ਖੜੀ ਆ ਚਟਾਨ ਦੀ ਤਰ੍ਹਾਂ ਖੜੀ ਆ ਅਸੀਂ ਹਰ ਚੀਜ਼ ਜਿਹੜੀ ਆ ਉਹ ਉਹ ਪਹੁੰਚਾਵਾਂਗੇ ਡੰਗਵਾ ਦਾ ਖਾਣਾ ਤੇ ਬੰਦਿਆਂ ਦਾ ਡਾਕਟਰ ਨੇ ਕੁਝ ਵੀ ਆ ਉਹ ਸਭ ਨੂੰ ਜਿਹੜਾ ਅਸੀਂ ਇੱਥੇ ਹਰ ਚੀਜ਼ ਪਹੁੰਚਾ ਦੇ